ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਲਓ ਜੀ, ਮੰਮੀ ਦੇ ਕੰਮ ਦੇਖੋ।
ਹੋਰ ਗੋਹਾ ਕੂੜੇ ਤਾਂ ਬਾਹਲੀ ਚੜ ਜਾਂਦੀ ਹੈ।
ਮੈਂ ਲਾਈ ਜਾਂਦੀ ਚੁਕੜੇ ਨਾਲ। ਮੈਂ ਤਾਂ ਆਖਿਆ ਪਾਥੀਆਂ ਚੱਕ ਕੇ ਆਉਣੀਆਂ, ਆ ਜਾ।
ਪਾਥੀਆਂ ਆ ਕੇ ਚੱਕੂਗੀ, ਰਾਸ਼ਨ ਲਿਆ ਕੇ।
ਫਿਰ ਸੀਹਾ ਲੱਗ ਜੂ ਉੱਥੇ।
ਲੱਗ ਜਾਣ ਦੇ, ਸੁੱਕ ਜਾਣਗੇ ਹੱਥ ਨੇ ਪਿਛਲੇ ਵਾਰ ਚੱਕਿਆ।
ਮੈਂ ਕਿਹਾ ਚੱਲ ਪਾਥੀਆਂ ਚੱਕਿਆ ਕੇ ਫਿਰ ਨਹਾਵਾਂਗੇ।
ਰਾਸ਼ਨ ਲਿਆ ਕੇ।
ਅੱਜ ਮਿਲਦਾ ਰਾਸ਼ਨ? ਲਓ ਜੀ, ਮੰਮੀ ਹੋਰ ਜਾਂਦੇ ਆ ਰਾਸ਼ਨ ਲੈਣ ਤੇ ਮੈਂ ਕਿਹਾ ਚੱਲ ਪਾਥੀਆਂ ਚੱਕਿਆ ਅੱਗੇ ਥਾਂ ਹੈ ਨਹੀਂ ਪੱਥਰ ਨੂੰ।
ਜਾਣ ਦੇ, ਹੋਰ ਧੁੱਪ ਹੱਥਾਂ 'ਚ ਚੱਕ ਜਾ।
ਚੱਲ ਹੱਥ
ਲਾਉਣ ਜਾਣ
ਹੱਥ
ਥਾਂ ਕਰਿਆ ਨੂੰ।
ਚੱਲ ਹੱਥ ਨੇ ਚੱਕ ਦਾਂਗੇ ਫਿਰ।
ਬਾਹਲੀ ਚੜ
ਤੋਤੇ ਫਿਰਦੇ ਆ ਹੈ।
ਆ ਹੁਣ ਆਏ ਹੁਣ ਜੇ ਡਲੇ ਮਾਰ ਕੇ ਹਟੇ। ਉਹ ਪਏ ਡਲੇ ਪੱਥਰ ਕੋਲੇ, ਉਹ ਮਾਰ।
ਦੇਖ ਦੋ ਦੋ ਉੱਡ ਗਏ, ਉੱਡ ਗਏ। ਬਾਹਲੇ ਆਉਂਦੇ ਆ ਜੀ, ਕੀ ਕਰੀਏ?
ਹੁਣ ਬਸ ਇਹੀ ਦੀਂਦੇ ਆ ਉਹਨਾਂ ਨੂੰ।
ਹੂੰ।
ਸਾਰੀਆਂ ਬੇਰੀਆਂ ਹੋਰ ਤਾਂ ਕਰਦੀਆਂ ਕੰਮ।
ਕਿੱਲੇ ਕਹਿ ਤਾਂ ਗਡਾਉਣੇ ਸੀਗੇ।
ਆਖਿਆ ਸਿਆ ਸੀ ਕੱਢ।
ਹੋਰ ਕਿਹੜਾ ਅੱਜ ਤਾਂ ਖੈਰ ਇੰਨੀ ਹੈ ਨਹੀਂ ਧੁੱਪ, ਅੱਜ ਤਾਂ ਇੰਨੀ ਹੈ ਨਹੀਂ।
ਨਹੀਂ, ਅੱਜ ਤਾਂ ਮੌਸਮ ਠੰਡਾ।
ਅੱਜ ਤਾਂ ਬੱਦਲ ਬੱਦਲਵਾਈ ਜੀ ਹੈ ਤੇ ਕਣੀਆਂ ਵੀ ਦੱਸੀ ਜਾਂਦੇ ਆ ਜੀ, ਮੀਂਹ ਆਊਗਾ, ਮੀਂਹ ਦੱਸੀ ਜਾਂਦੇ ਆ ਭਾਈ, ਹੱਥ ਨਹੀਂ ਆ ਸਕਦਾ।
ਕਣਕਾਂ ਪਾਤੀਆਂ ਤਾਂ ਠੰਡ ਹੋ ਜੂਗੀ।
ਹਜੇ ਛਟੀਆਂ ਛੁਟੀਆਂ ਵੀ ਲਿਆ ਕੇ ਧਰਨੀਆਂ, ਬੰਨ ਕੇ ਲਿਆਉਣੀ ਪਊਗੀ ਹਨਾ।
ਹੋਰ ਇੱਕ ਥੱਬਾ ਚੱਕ ਲਿਆ ਹੁਣ ਤਾਂ ਬੰਨ ਲਿਆ।
ਇੱਕ ਥੱਬਾ ਚੱਕ ਲਿਆਵਾਂਗੇ, ਇੱਕ ਭਰੀ ਬੰਨ ਲਿਆਵਾਂਗੇ। ਕੌਣ ਆ ਗਿਆ? ਡੈਡੀ ਹੈ। ਮੈਂ ਕਿਹਾ ਸਾਈਕਲ ਤੇ ਕੌਣ ਆ ਗਿਆ?
ਇਹੋ ਜਿਹਾ ਹੋ ਗਿਆ ਸੀ।
ਪੈ ਤਾਂ ਗਿਆ ਭੋਗ।
ਆਦੇ ਪ੍ਰਸ਼ਾਦੇ ਕਿ ਵਸੇ ਵੀ ਵਿਆਹ ਤਾਂ ਹੁਣ ਸੀ ਹਜੇ ਤੂੰ ਤਾਂ।
ਨਾਲ ਦੀ ਨਾਲ ਹੀ।
ਸਹੀ ਗੱਲ ਆ ਬਾਬੇ ਦੀ, ਆ ਤਾਂ ਉਦੋਂ ਆਉਂਦੇ ਆ ਬਸ ਐ ਮੌਕੇ ਤੇ।
ਫਿਰ ਟਾਈਮ ਹੀ ਬਾਹਲਾ ਲਾਉਣ ਲੱਗ ਜਾਂਦੇ ਨੇ।
ਹੂੰ।
ਦੋਸਤੀ ਕਰਨ ਜਾ ਕਾਲੀ ਕਿਹੜੇ ਵੇਲੇ ਦਾ ਪਾਇਆ?
11 ਦਾ, 11:15 ਦਾ ਟਾਈਮ ਹੋ ਗਿਆ। ਹੁਣ ਆਏ ਆ ਡੈਡੀ। 10 ਕੁ ਵਜੇ ਦੇ ਭੋਗ ਪਾ ਦੇਣ, ਸਹੀ ਹੈ ਟਾਈਮ। 11 ਵਜਾ ਦਿੰਦੇ ਆ ਹੁਣ ਲੰਗਰ ਪਾਣੀ ਛਕਦੇ ਨੂੰ ਬੰਦੇ ਨੂੰ 11, 11:15, 11:30 ਦਾ ਟਾਈਮ ਹੋ ਜਾਂਦਾ। ਚਲੋ ਜੀ ਫਿਰ ਮੈਂ ਤਾਂ ਆਖਿਆ ਪਾਥੀਆਂ ਚੱਕ ਕੇ ਆਵਾਂਗੇ, ਮੰਮੀ ਕਹਿੰਦੇ ਹੱਥ ਨੇ ਚੱਕ ਕੇ ਆਵਾਂਗੇ ਫੇਰ।
ਗਲੀ ਜਦੋਂ ਮੈਂ ਤੁਰਿਆ ਉਦੋਂ ਭੋਗ ਪਾਤਾ।
ਲਓ ਜੀ, ਆਪਾਂ ਆ ਗਏ ਇੱਧਰ ਪਾਥੀਆਂ ਚੱਕਣ ਤੇ ਜਸ਼ਨ ਆਪਣਾ ਸਕੂਲੋਂ ਆ ਗਿਆ, ਟਾਈਮ 3 ਦਾ ਹੋ ਗਿਆ। ਚਾਹ ਪਾਣੀ ਇਹਨੇ ਸਭ ਪੀ ਲਿਆ ਤੇ ਰੋਟੀ ਖਾਧੀ ਨਹੀਂ ਅੱਜ ਇਹਨੇ, ਖਾ ਲਈਆਂ ਸੇਵੀਆਂ, ਕੱਲ੍ਹ ਵਾਲੀਆਂ ਪਈਆਂ ਸੀ ਫਰਿੱਜ 'ਚ ਰੱਖਤੀਆਂ ਸੀ, ਸੇਵੀਆਂ ਖਾ ਲਈਆਂ, ਰੋਟੀ ਖਾਧੀ ਨਹੀਂ। ਤੇ ਮੌਸਮ ਹੋਇਆ ਪਿਆ ਜੀ ਖਰਾਬ, ਇੰਨਾ ਬੱਦਲਵਾਈ ਹੋਈ ਪਈ, ਮੀਂਹ ਦੱਸੀ ਜਾਂਦੇ ਸਾਡੇ ਤਾਂ ਅੱਜ। ਤੇ ਅਸੀਂ ਆਖਿਆ ਵੀ ਪਾਥੀਆਂ ਨਾਲ ਤਾਂ ਥਾਂ ਹੋ ਜਾਊਗਾ ਪੱਥਣ ਵਾਸਤੇ।
ਮੰਮੀ?
ਉਹ ਥੱਲਣ ਹੈ ਹੀ ਨਹੀਂ ਸੁਣ ਪੱਥਰ ਨੂੰ ਅੱਜ ਅੱਜ ਦਾ ਜ਼ਰੂਰ ਕਿੱਥੇ ਪਰੇ।
ਉਹ ਨਹੀਂ ਬਣਾਉਂਦੇ ਕੋ ਕੀ ਉਹ ਝੁੰਬੀ ਜੀ।
ਝੁੰਬੀ।
ਇਹ ਵੀ ਨਹੀਂ ਹੁੰਦੀ।
ਹੋਰ।
ਗੁਹਾਰਾ ਹੁੰਦਾ।
ਝੁੰਬੀ ਗਵਾਰਾ ਹੁੰਦਾ ਪੁੱਤ।
ਉਹ ਫੇਰ ਬਣਾਵਾਂਗੇ, ਕਿਰਨ ਤੋਂ ਪੱਥਦੇ ਆ ਪੁੱਤ, ਜੋੜਦੇ ਆ, ਬਾਲਣ ਹੈ ਨਹੀਂ।
ਗੀਰਾ ਵੀ ਆਖ ਦਿੰਦੇ ਉਹਨੂੰ, ਗਵਾਰਾ ਵੀ ਆਖ ਦਿੰਦੇ।
ਗੀਰਾ ਤਾਂ ਪੰਜਾਬ ਚ ਆਦੇ ਆ।
ਗੀਰਾ ਦੇ ਪੰਜਾਬ ਵਾਲੇ।
ਹਾਂ, ਤੇ ਆਪਣੇ ਹਰਿਆਣੇ ਚ ਆਦੇ ਗਵਾਰਾ।
ਗਵਾਰਾ। ਤੇ ਆਹ ਜਿਹੜੀਆਂ ਇੰਨੀਆਂ ਜੀ ਇਹ ਸੁੱਕੀਆਂ ਪਾਥੀਆਂ ਤੇ ਇਹਨਾਂ ਦੇ ਉੱਤੇ ਪੱਲੀ ਪਾ ਦਾਂਗੇ।
ਸਟੋਰ ਕਰਕੇ ਰੱਖਾਂਗੇ।
ਹੋਰ ਸਟੋਰੀ ਆ ਭਰਾਵਾ।
ਡਰ ਬਹੁਤ ਹੁੰਦਾ ਇਹਨਾਂ 'ਚ ਸੱਪ ਸੁੱਪ ਦਾ।
ਸੱਪ ਆਏ ਨਹੀਂ ਬਈ, ਸੱਪ ਜਿੱਦੇ ਲਿਖੀ ਆ ਉਹ ਤਾਂ ਲਿਖੀ ਆ ਉਦੋਂ।
ਕਿੰਨੇ ਵਾਰੀ ਨਿਕਲਿਆ ਇਹਦੇ ਚੋਂ।
ਸੱਪ ਸੁੱਪ ਤਾਂ ਆਪਣੇ ਬਹੁਤ ਨਿਕਲਦੇ ਖੇਤਾਂ 'ਚ ਤਾਂ ਸੱਪ ਹੀ ਹੋਆ। ਸ਼ਰਮਾ ਸ਼ੁਰਮਾ ਵੱਢਣ ਲੱਗ ਗਏ ਜਦੋਂ, ਉਦੋਂ ਦੇਖੀ ਚੂਹੇ, ਬਿੱਲੀਆਂ, ਸੱਪ,
ਖਰਗੋਸ਼।
ਡੱਡੂ।
ਡੱਡੂ। ਗਰਮੀ 'ਚ ਡੱਡੂ ਆਉਣ ਲੱਗ ਜਾਣਗੇ।
ਉਹ ਕਰਿਆ ਕਰਨਗੇ ਟਰੂ।
ਹੋਰ ਖੇਤਾਂ 'ਚ ਤਾਂ ਹੀ ਹੁੰਦਾ। ਕੇਰਾਂ ਜੀ ਆਹ ਉਹ ਲਾ ਦਿੰਦੇ ਆ ਇਹਨੂੰ, ਕੀ ਹੁੰਦੀ ਆ ਮੰਮੀ ਇਹ? ਧੜ ਧੜ ਜੀ ਲਾ ਦਿੰਦੇ ਆ।
ਹੋਰ ਨਾਲ ਤਾਂ ਹਵਾ ਪਈ ਜਾਊ।
ਹਵਾ ਪਈ ਜਾਊਗੀ, ਬਿਰਲਾਂ ਵੀ ਸੁੱਕੀ ਜਾਣਗੀਆਂ ਤੇ ਨਾਲੇ ਥਾਂ ਹੋ ਜਾਊਗਾ ਇੱਥੇ ਪਾਥੀਆਂ ਪੱਥਣ ਨੂੰ। ਉਹ ਦੇਖੋ ਥਾਂ ਹੈ ਨਹੀਂ, ਜਿਸ ਨੂੰ ਉੱਧਰ ਦਿਖਾ ਸਾਰੇ।
ਅੱਜ ਅੱਜ ਦੀਆਂ ਸੀ ਬਸ, ਹਜੇ ਪਤਾ ਨਹੀਂ ਤਾਂ ਅੱਜ ਤਿੰਨ ਬੱਟਲ ਸੀ।
ਇੱਧਰ ਤਾਂ ਹੀ ਸਾਡੇ ਨਾ ਸਾਰਾ ਦਿਨ ਸੀਹਾ ਲੱਗਦਾ, ਸਾਰਾ ਦਿਨ ਧੁੱਪ।
ਤੜਕੇ ਤੋਂ ਲੈ ਕੇ ਤੇ ਅੱਠ ਦਾ ਹੀ ਧੁੱਪ ਰਹਿੰਦੀ ਹੈ ਇੱਥੇ ਦਿਨ ਛਿਪਦੇ ਤਾਈਂ।
ਆਪਣਾ ਬਾਂਸ ਦਾ ਬੂਝਾ ਕਿੱਡਾ ਹੋ ਗਿਆ ਨਾ, ਉੱਥੇ ਹੀ ਖੜਾ, ਵੱਧਦਾ ਹੀ ਨਹੀਂ।
ਇੱਕ ਤਾਂ ਮੈਨੂੰ ਲੱਗਦਾ ਵੱਢ ਲਈ ਪਾਪੇ ਨੇ। ਹਨਾ?
ਬਟਰ।
ਨਹੀਂ ਵੱਡੀ।
ਵੱਢ ਰੱਖੀ ਸੀ, ਪਤਾ ਨਹੀਂ ਪਤਲੀ ਜਿਹੀ ਬਾਂਸ ਛਾਂਗਿਆ ਸੀਗਾ, ਪਤਾ ਨਹੀਂ ਕੋਈ।
ਛਾਂਗਿਆ ਉਹਦੇ ਮਾ।
ਹਾਂ, ਉੱਥੇ ਪਿਆ ਨਾ ਤੂਤ ਦਾ।
ਪਤਾ ਨਹੀਂ ਫਿਰ ਸੂਰਜ ਜਦੋਂ ਉਹ ਥੱਲੇ ਥੱਲੇ ਵੱਢ ਕੇ ਲੱਗਿਆ।
ਕੀ ਫੈਲ ਜੇ ਛੋਟਾ ਜਿਹਾ।
ਵੀ ਮੋਟਾ ਹੋ ਜਾਊਗਾ ਵੀ ਬਾਂਸ ਐ
ਛੋਟਾ ਜਿਹਾ ਹੀ ਲਾਇਆ ਸੀ, ਕਿੱਡਾ ਹੋ ਗਿਆ।
ਤੇ ਹਜੇ ਤਾਂ ਆਪਾਂ ਨਿੰਬੂਆਂ ਦੇ ਬੂਟਾ ਲਾਵਾਂਗੇ, ਅਸੀਂ ਤਾਂ ਕਹਿ ਜੇ ਮਾਮੇ।
ਆ ਚੁੱਕਣੀ ਹੁਣ ਜਸ਼ਨ ਵੇ ਹਨਾ ਗਿੱਲੀਆਂ ਨਾ।
ਇਹ ਰੱਖ ਦੇ ਬੀਬੀ।
ਇਹ ਪਾਣੀ ਥੱਲੇ ਲਾਵਾਂਗੇ।
ਨਾ ਕੰਮ ਆ ਜਾਂਦੀਆਂ।
ਆ ਕੰਮ ਆ ਜਾਂਦੀਆਂ।
ਕੀ ਕਰੇਗਾ?
ਹੈ ਮੰਮੀ, 10 ਦਿਨਾਂ ਨੂੰ ਤੁਹਾਨੂੰ ਸਾਰਿਆਂ ਨੂੰ ਸਰਪ੍ਰਾਈਜ਼ ਦਵਾਂਗੇ।
ਕਰੂਗਾ ਸੂਲਾ ਵਾਲ।
ਦੱਸ ਦੇਣਾ।
ਸਾਰਾ।
10 ਦਿਨ ਥੋੜ੍ਹੀ ਹੁੰਦਾ।
ਤਾਂ ਇਹੀ ਤਾਂ ਮੈਨੂੰ ਵੀ ਨਹੀਂ ਪਤਾ।
ਬੀਬੀ ਨੂੰ ਤਾਂ ਪਤਾ ਹੈ।
ਬੀਬੀ ਨੂੰ ਪਤਾ?
ਮੈਂ ਤਾਂ ਕੋਈ ਪਤਾ ਕਾਹਦਾ ਹੁੰਦਾ।
ਇਹੋ ਜਿਹਾ ਕੀ ਹੈ ਜਿਹੜਾ ਮੈਨੂੰ ਨਹੀਂ ਪਤਾ?
ਸਮਝ ਗਏ ਹੈ।
ਹੂੰ ਹੂੰ।
ਮਾਮੇ ਕੇ ਜਾਊਗਾ।
ਹਾਂ ਹਾਂ।
ਨਾ ਨਾ,
ਹੋਰ।
ਹੋਰ।
ਬਾਅਦ ਚ ਦੱਸੂ ਮੈਂ ਤੈਨੂੰ, ਜਿੱਦੇ 10 ਦਿਨ ਹੋ ਗਏ।
ਚੰਗਾ ਭਾਈ, ਤੂੰ ਉਹਦੇ ਦੱਸ।
ਚੱਲ ਅੱਜ ਤੂੰ ਗਿਣ ਲਾ 10।
ਅੱਜ ਕਿੰਨੀ ਹੈ? 20?
19 ਆ।
19।
ਹਾਂ।
ਅਗਲੀ
ਹਜੇ ਤਾਂ ਤੇਰੇ ਪੇਪਰ ਸ਼ੁਰੂ ਹੋਣਗੇ 1 ਤਰੀਕ ਤੋਂ। ਪੰਤਾਲਾ ਮੰਮੀ ਇੱਧਰ।
ਨਹੀਂ, ਇੱਧਰ ਹੀ ਲਾਉਂ, ਇੱਧਰ 45 ਦੂਰ ਇੰਨਾ ਤਾਂ ਕਿੰਨੇ ਕਹਾਂ।
ਅਗਲੀ 29 ਤਰੀਕ ਨੂੰ ਆਊ ਸਰਪ੍ਰਾਈਜ਼।
ਸੁੱਕ ਜਾਣਗੀਆਂ, ਇਹਨਾਂ ਨੂੰ ਹਵਾ ਲੱਗੀ ਜਾਊ।
ਇਹ ਵੀ ਸੰਭਾਲ ਸੰਭਾਲ ਰੱਖਣੀਆਂ ਪੈਂਦੀਆਂ ਜੀ।
ਹੋਰ ਪਹਿਲਾਂ ਕੱਪੜੇ।
ਹੋਰ।
ਫਿਰ ਇਹਨਾਂ ਨੂੰ ਜੋਟੇ ਲਾਓ।
ਮਹਿੰਗੀਆਂ।
ਫੇਰ ਨਾ ਹੁਣ ਮਹੀਨੇ ਕ 15 ਕੁ 20 ਦਿਨਾਂ ਨੂੰ ਤਾਂ ਇਹਨਾਂ ਦੇ ਭੂੜ ਜੇ ਲੱਗਣ ਲੱਗ ਜਾਣਗੇ।
ਪੱਥੀ ਦੇ ਹੋਰ ਪੱਥੀ ਦੇ।
ਤੇ ਫਿਰ ਉੱਥੋਂ ਜਸ਼ਨ ਦੇ ਡੈਡੀ ਨੇ ਜਿੱਥੇ ਆਪਣੀ ਤੂੜੀ ਸੀਗੀ ਘਰ ਮੂਹਰੇ, ਉਹ ਸਮਾਰਤਾ ਥਾਂ, ਫਿਰ ਉੱਥੇ ਪਥੂਲੀਆਂ ਪੱਥ ਲਿਆ ਕਰਾਂਗੇ, ਨਾਲੇ ਤਾਂ ਉਹ ਛੇਤੀ ਸੁੱਕ ਜਾਂਦੀਆਂ।
ਨਿੱਕੀਆਂ ਨਿੱਕੀਆਂ।
ਹਾਂ, ਨਾਲੇ ਪਤਲੀਆਂ ਹੀ ਹੁੰਦੀਆਂ। ਸਾਡੇ ਤਾਂ ਜੀ ਪਿੰਡਾਂ ਵਾਲਿਆਂ ਦੇ ਆਹੀ ਹੁੰਦਾ, ਛੱਡੀਆਂ ਸਾਂਭ ਲਓ, ਠੀਕ ਹੈ।
ਚਾਹੀਦਾ।
ਤੇ ਨਹੀਂ ਜਹਾਜ਼ ਹੈ, ਪਾਥੀਆਂ ਸਾਂਭ ਲਓ।
ਜਾ ਜਾ।
ਜਹਾਜ਼ ਹੈ।
ਬਸ ਇੱਥੇ ਜੇ ਲਾ ਦਿੰਨੇ ਆ, ਇੱਥੇ ਬਾਹਲੀਆਂ ਹੋ ਜਾਣਗੀਆਂ, ਹਵਾ ਨਹੀਂ ਨਿਕਲਦੀ।
ਚਲੋ ਜੀ, ਫੇਰ ਮਿਲਦੇ ਆ ਤੁਹਾਨੂੰ। ਜਸ਼ਨ ਨੇ ਆਪਣੇ ਨੇ ਟਿਊਸ਼ਨ ਜਾਣਾ ਫਿਰ। ਲਓ ਜੀ, ਮੈਂ ਬਣਾਉਣ ਲੱਗ ਗਈ ਸਬਜ਼ੀ। ਸਬਜ਼ੀ ਆਪਾਂ ਬਣਾਵਾਂਗੇ ਪੱਤਾ ਗੋਭੀ ਤੇ ਮਟਰ। ਮਸਾਲਾ ਆਪਾਂ ਕੁੱਟ ਲਿਆ ਜੀ, ਰੈਡੀ ਕਰ ਲਿਆ, ਵਿੱਚ ਹੀ ਪਾਤਾ ਲੂਣ ਮਿਰਚ ਚੰਗੀ ਤਰ੍ਹਾਂ। ਜਦੋਂ ਗੰਢਿਆਂ ਤੇ ਹਨਾ ਲਸਣ ਦੇ ਵਿੱਚ ਮਿਕਸ ਜਿਹੇ ਹੋ ਜਾ, ਲੂਣ ਮਿਰਚ ਵਧੀਆ ਬਣਦੀ ਹੈ ਸਬਜ਼ੀ, ਬਹੁਤ ਟੇਸਟੀ ਬਣਦੀ ਹੈ। ਜਿਵੇਂ ਸੁੱਕਾ ਪਾਉਣੇ ਆਪਾਂ, ਉਹ ਗੱਲ ਜੀ ਨਹੀਂ ਬਣਦੀ। ਤੇ ਲਓ ਜੀ, ਪਾਤਾ ਆਪਾਂ ਤੇਲ। ਲਓ ਜੀ, ਤੇਲ ਹੋ ਗਿਆ ਗਰਮ ਆਪਣਾ ਤੇ ਆਪਾਂ ਪਾਤਾ ਵਿੱਚ ਜੀਰਾ। ਤੇ ਜੀਰੇ ਨਾਲ ਤਾਂ ਜੀ ਤੁਹਾਨੂੰ ਪਤਾ ਹੀ ਹੈ ਹਨਾ, ਵਧੀਆ ਆਉਣ ਲੱਗ ਜਾਂਦੀ ਸਮੈਲ। ਬਾਕੀ ਸੁੱਕੀ ਸਬਜ਼ੀ ਤਾਂ ਜੀਰੇ ਦੇ ਨਾਲ ਹੀ ਵਧੀਆ ਲੱਗਦੀ ਆ। ਲਓ ਜੀ, ਜੀਰਾ ਆਪਣਾ ਹੋ ਗਿਆ ਬਰਾਊਨ। ਹੁਣ ਆਪਾਂ ਇਹ 'ਚ ਪਾਵਾਂਗੇ। ਵੈਸੇ ਹੁਣ ਤਾਂ ਸਬਜ਼ੀ ਦਾ ਜਿਹੜੀਆਂ ਮੇਰੀਆਂ ਭੈਣਾਂ ਦੇਖਦੀਆਂ, ਸਭ ਨੂੰ ਬਣਾਉਣੀ ਆਉਂਦੀ ਹੁੰਦੀ ਆ, ਤੇ ਮੈਂ ਤੁਹਾਡੇ ਨਾਲ ਸ਼ੇਅਰ ਐਂ ਕਰ ਰਹੀ ਹਾਂ ਵੀ ਮੈਂ ਐਂ ਬਣਾਉਣੀ ਹੁੰਦੀ ਹਾਂ। ਲਓ, ਮਸਾਲਾ ਚੁੱਲ੍ਹੇ ਤੇ ਤਾਂ ਬਾਹਲੀ ਛੇਤੀ ਭੁੱਜਦਾ ਜੀ ਮਸਾਲਾ, ਗੈਸ ਤੇ ਹਜੇ ਟਾਈਮ ਲੱਗ ਜਾਂਦਾ, ਪਰ ਚੁੱਲ੍ਹੇ ਤੇ ਨਹੀਂ। ਚੁੱਲ੍ਹੇ ਤੇ ਤਾਂ ਬਾਹਲੀ ਛੇਤੀ ਐਂ ਬਰਾਊਨ ਹੋ ਜਾਂਦਾ ਤੇ ਐਡੀ ਸੋਹਣੀ ਸਮੈਲ ਆਉਣ ਲੱਗ ਜਾਂਦੀ ਹੈ ਨਾ, ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ। ਤੁਸੀਂ ਕਲਰ ਦੇਖੋ ਮਸਾਲੇ ਦਾ, ਨਾਲ ਦੀ ਨਾਲ ਚੇਂਜ ਹੋ ਗਿਆ, ਕਿਉਂਕਿ ਅੱਗ ਬਹੁਤ ਜ਼ਿਆਦਾ ਹੈ। ਲਓ ਜੀ, ਮਸਾਲਾ ਆ ਗਿਆ ਭੁੱਜ ਆਪਣਾ ਤੇ ਹੁਣ ਆਪਾਂ ਪਾ ਦਈਏ ਇਹਦੇ ਚ ਗੋਭੀ। ਲਓ ਜੀ, ਹੋ ਗਈ ਚੰਗੀ ਤਰ੍ਹਾਂ ਮਿਕਸ।
ਬਸ ਹੁਣ ਆਪਾਂ ਇਹਦੀ ਕੇਰਾਂ ਮਾੜੀ ਜਿਹੀ ਭਾਫ ਬੰਦ ਕਰ ਦਾਂਗੇ, ਥਾਲ ਦੇ ਦਾਂਗੇ ਇਹਦੇ ਉੱਤੇ, ਥੋੜੀ ਜਲਦੀ ਬਣ ਜੂਗੀ ਫਿਰ। ਮਟਰ ਜਲਦੀ ਬਣ ਜਾਣਗੇ, ਗੋਭੀ ਤਾਂ ਉਹਦੀ ਬਣ ਜਾਂਦੀ ਹੈ। ਲਓ ਜੀ, ਸਬਜ਼ੀ ਹੋ ਗਈ ਰੈਡੀ ਆਪਣੀ ਤੇ ਕਲਰ ਬਹੁਤ ਸੋਹਣਾ ਬਣਿਆ ਸਬਜ਼ੀ ਦਾ। ਵੀਡੀਓ ਦੇ ਵਿੱਚ ਪਤਾ ਨਹੀਂ ਕਿਉਂ ਚਿੱਟਾ ਜਿਹਾ ਕਲਰ ਆ ਰਿਹਾ। ਤੇ ਬਣ ਗਈ, ਰੈਡੀ ਹੋ ਗਈ। ਹੁਣ ਆਪਾਂ ਇਹ ਚ ਪਾਵਾਂਗੇ ਧਨੀਆ। ਪਾ ਦੇ, ਕੁੱਤਿਆਂ ਨੂੰ ਪਾਉਣੀ ਪਈਆਂ ਹੀ ਆ। ਲਓ ਜੀ, ਹੁਣ ਆਪਾਂ ਪਾਵਾਂਗੇ ਧਨੀਆ। ਧਨੀਆ ਹਰੇਕ ਸਬਜ਼ੀ 'ਚ ਬਹੁਤ ਜ਼ਰੂਰੀ ਹੁੰਦਾ ਹੈ। ਦੇਖੋ, ਆਏ ਹਾਏ ਹਾਏ, ਕਿੱਡੀ। ਜਸ਼ਨ ਨੂੰ ਤਾਂ ਭੁੱਖ ਲੱਗਿਆ ਹੀ ਦੇਖ ਕੇ, ਹੁਣੀ ਆਇਆ ਟਿਊਸ਼ਨ। ਰੋਟੀ ਖਾਣੀ ਹੈ ਪੁੱਤ? ਦੇਖ ਕੇ ਸਬਜ਼ੀ, ਇਹ ਬਾਹਲੀ ਫੇਵਰੇਟ ਸਬਜ਼ੀ ਹੈ ਜੀ ਇਹਦੀ ਇਹ। ਲਓ ਜੀ, ਸਬਜ਼ੀ ਆਪਣੀ ਰੈਡੀ ਹੋ ਗਈ। ਹੁਣ ਮੈਂ ਦੁੱਧ ਧਰ ਲੈਣੀ ਆ। ਦੁੱਧ ਤੇ ਆ ਜੂਗੀ ਮਲਾਈ ਇਹਨੇ, ਫਿਰ ਉਹ ਲਾਹ ਲਾਂਗੇ, ਫਿਰ ਧਾਰਾਂ ਕੱਢ ਕੇ ਲਿਆਵਾਂਗੇ। ਚੱਕੋ ਭਾਈ। ਲਓ ਜੀ, ਸਬਜ਼ੀ ਹੋ ਗਈ।
ਬਣ ਗਈ ਮੰਮੀ ਹੁਣੇ?
ਹੋਰ
ਟੇਸਟ ਕਰਾਂ?
ਟੇਸਟ ਕੀ ਕਰਨਾ, ਰੋਟੀ ਖਾਣੀ ਹੈ? ਲਿਆ ਰੋਟੀ ਤੱਤੀ ਕਰਕੇ ਦੇਵਾਂ, ਸਿਲੰਡਰ ਤਾਂ ਮੁੱਕਿਆ ਪਿਆ। ਲਓ ਜੀ, ਧਾਰਾਂ ਕੱਢਣ ਲੱਗ ਗਏ ਆਪਾਂ ਤੇ ਟਾਈਮ 5:30 ਹੋ ਗਏ।
ਮੌਸਮ ਹੋ ਗਿਆ ਖਰਾਬ।
ਮੌਸਮ ਦੇ ਪੂਰਾ ਹੀ ਖਰਾਬ ਹੋ ਰਿਹਾ, ਉਧਰੋਂ ਹਵਾ ਚੱਲ ਪਈ, ਮਾੜੀ ਮਾੜੀ ਹਵਾ ਚੱਲੀ ਜਾਂਦੀ ਹੈ
ਸਾਈ ਵਿਗੜੂਗਾ।
ਤੇ ਮੀਂਹ ਦੱਸੀ ਜਾਂਦੇ ਆ, ਮੀਂਹ ਆਊਗਾ ਵੀ। ਚਲੋ ਸਿੱਧਾ ਪਾ ਜੇ ਤਾਂ ਕੋਈ ਡਰ ਨਹੀਂ,
ਹਵਾ ਹਵਾ ਨਾ ਚੱਲੇ,
ਹਵਾ ਨਾ ਚੱਲੇ, ਹਵਾ ਦਾ ਫਿਰ ਕਣਕਾਂ ਟੇਢੀਆਂ ਕਰ ਦੂਗਾ ਰੱਬ।
ਕਣਕਾਂ ਦਾ ਨੁਕਸਾਨ ਹੋ ਜਾਊ।
ਕਿਹੜੇ ਹਾਲਾਂ ਨਾਲ ਤਾਂ ਲਿਆਉਣੇ ਆ, 6 ਮਹੀਨੇ ਦੀ ਕਣਕ ਆਊਗੀ ਹਨਾ, ਖਰਚੇ ਰੇਹਾਂ ਸਪਰੇਹਾਂ ਦਾ। ਤੂੰ ਨਹਾ ਲਾ ਪੁੱਤ, ਹੁਣ ਨਹਾ ਕੇ ਕੁਛ ਮਰਜ਼ੀ ਕਰੀ ਜਾਈਂ ਚੰਗਾ, ਫਿਰ ਹਨੇਰੇ ਚ ਨਹਾਉਣਾ ਪਊਗਾ, ਲਾਈਟ ਵਗ ਗਈ ਤਾਂ।
ਨਹਾਉਣਾ ਪਾਣੀ।
ਹੋਰ ਲਾਈਟ ਦਾ ਕੋਈ ਪਤਾ ਨਹੀਂ ਉਹਦਾ, ਉਹਦੀ ਕੱਟ ਦੇਣਗੇ।
ਤੈਨੂੰ ਪਤਾ ਮਾੜੀ ਜਿਹੀ ਹਵਾ ਚੱਲ ਪਈ ਉਹਦੀ ਲਾਈਟ ਉਹਦੀ ਕੱਟ ਦੇਣਗੇ ਨਾਲ ਦੀ ਨਾਲ।
ਜਦੋਂ ਹਵਾ ਤੇਜ਼ ਆ ਗਈ ਨਾ ਥੋੜੀ ਜਿਹੀ, ਬਹਾਨਾ ਹੀ ਭਾਲਦੇ ਆ।
ਹੋਰ ਹੈਗਾ ਸ਼ੇਰੂ?
ਹੂੰ। ਹੈ ਨਹੀਂ।
ਸ਼ੇਰੂ।
ਕਿੱਧਰ ਗਏ ਅੱਜ?
ਖੇਤਾਂ ਕੰਨੀ ਫਿਰਦੇ ਸੀ।
ਮੌਸਮ ਕਹਿੰਦਾ ਮੀਂਹ ਆਊਗਾ, ਉਹ ਆ ਗਿਆ।
ਜਿੰਮੀ।
ਜਿੰਮੀ ਹੈ ਨਹੀਂ।
ਜਿੰਮੀ ਕੋਰ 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 ਕੋਰ।
ਜਿੰਮੀ ਆਇਆ ਨਹੀਂ?
ਹੂੰ।
ਜਿੰਮੀ ਕਿਤੇ ਦੂਰ ਹੀ ਹੋਊਗਾ ਮਾਂ। ਲਓ ਜੀ, ਬਸ ਹੁਣ ਲੱਗਦੇ ਆ ਆਪਾਂ ਰੋਟੀ। ਟਾਈਮ 6:30 ਹੋ ਗਏ ਤੇ ਦੇਖੋ ਹਜੇ ਵੀ 6:30, ਦਿਨ ਕਿੰਨਾ ਖੜਾ, ਅੱਗੇ 6:30 ਹਨੇਰਾ ਹੋ ਜਾਂਦਾ। ਹੁਣ ਤਾਂ ਬਹੁਤ ਫਰਕ ਪੈ ਗਿਆ ਦਿਨਾਂ ਦਾ। ਹੁਣ ਆਪਣੇ ਕੋਲੇ ਬਸ ਰੁੱਕਾਂ ਰੋਟੀ ਰੋਟੀ ਵਾਲੇ ਭਾਂਡੇ ਹੋਣਗੇ ਚੱਕਣ ਵਾਲੇ। ਰੋਟੀ ਪਕਾ ਕੇ ਖਾ ਕੇ ਤੇ ਜਾਂ ਪਸ਼ੂ ਬੰਨਣੇ ਹੋਣਗੇ ਅੰਦਰ। ਤੇ ਚਲੋ ਜੀ, ਇਸੇ ਦੇ ਨਾਲ ਵੀਡੀਓ ਦਾ ਵੀ ਕਰਦੇ ਆਪਾਂ ਇੱਥੇ ਐਂਡ, ਤੇ ਮਿਲਦੇ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।